ਲੋਕਾਂ ਨੂੰ ਅੱਗੇ ਬੱਚਿਆਂ ਨੂੰ ਯੂਥ ਨੂੰ ਪ੍ਰੇਰਣਾ ਦੇਣੀ ਹੈ ਕਿ ਜਿੰਨਾ ਕਿ ਨਸ਼ਿਆਂ ਤੋਂ ਬਚਾਇਆ ਜਾ ਸਕੇ ਉਹਦੇ ਲਈ ਜੋ ਵੀ ਉਦਮ ਅਪਰਾਧੇ ਹੋ ਸਕਦੇ ਆ ਉਹ ਸਾਰੇ ਮਿਲ ਕੇ ਅਸੀਂ ਵੀ ਪੂਰਾ ਸਹਿਯੋਗ ਕਰਾਂਗੇ ਇਸ ਸੰਸਥਾ ਨੂੰ ਅੱਗੇ ਵਾਸਤੇ ਤਾਂ ਕਿ ਹੋਰ ਵੀ ਕਈ ਨਵੇਂ ਤਰੀਕੇ ਨਾਲ ਕੰਮ ਕੀਤੇ ਜਾ ਸਕਣ ਤੇ ਨਸ਼ਿਆਂ ਵਿਰੁੱਧ ਜਿਹੜੀ ਜਾਗਰੂਕਤਾ ਸੈਮੀਨਾਰ ਹੈ ਮੈਂ ਹਾਂ ਮੈਂ ਇਹਨੂੰ ਹੋਰ ਤੇਜ਼ੀ ਨਾਲ ਕਰਕੇ ਆਪਣਾ ਜਿਹੜਾ ਪੰਜਾਬ ਹੈ ਉਹਦਾ ਵਾਤਾਵਰਨ ਸਾਰਾ ਕੁਝ ਵਧੀਆ ਬਣਾਈਏ ਤੇ ਆਉਣ ਵਾਲਾ ਯੂਥ ਵਿੱਚ ਆਪਣੇ ਸਾਰੇ ਪੰਜਾਬ ਦੇ ਬੱਚੇ ਪੰਜਾਬੀਆਂ ਮਤਲਬ ਸਾਰਿਆਂ ਦਾ ਕਵਿਖਾ ਜਿਹੜਾ ਅੱਛਾ ਸੁਨਹਿਰੀ ਹੋਵੇ ਇਹੀ ਕਾਮਨਾ ਕਰਦੇ ਆਂ ਵੀ ਇਹ ਜਿਹੜਾ ਨਸ਼ਾ ਦਾ ਕੋੜ ਹੈ ਇਹ ਜਿਹੜਾ ਬਿਲਕੁਲ ਖਤਮ ਹੋ ਜਾਵੇ ਠੀਕ ਹੈ ਆਪਾਂ ਮਤਲਬ ਪੂਰੇ ਮਾਣ ਨਾਲ ਕਹਾਗੇ ਤੇ ਨਸ਼ਾ ਮੁਕਤ ਪੰਜਾਬ ਹੋਵੇ ਆਉਣ ਵਾਲੇ ਟਾਈਮ 'ਚ ਮਿਲ ਕੇ ਇਦਾਂ ਪੜਾ ਲਿਖਤੇ ਜਾਣਗੇ ਮਿਲ ਕਰਦੇ ਆਂ ਤੇ ਇਹਨਾਂ ਤੋਂ ਸਹਿਯੋਗ ਲੈ ਕੇ ਇਸ ਸੰਬੰਧੀ ਕਾਰਜ ਆਪਾਂ ਜਰੂਰ ਕਰਾਂਗੇ ਸਾਡੀ ਜੋ ਦੀ ਐਸਪੀ ਸਾਹਮਣੇ ਡਿਊਟੀ ਲਈ ਆ। ਅੱਜ ਜੋ ਮੀਟਿੰਗ ਹੋਈ ਹੈ ਨਸ਼ੇ ਦੇ ਖਿਲਾਫ ਅਸੀਂ ਜੋ ਵੀ ਇਹਨਾਂ ਨੇ ਅੱਜ ਕਿਹਾ ਵੀ ਪੁਲਿਸ ਦਾ ਸਾਥ ਦੇਣਾ ਚਾਹੁੰਦਾ ਹੈ ਚਾਹੀਦਾ ਹੈ ਸਾਡੀ ਜੇ ਉੱਥੇ ਵੀ ਤੁਹਾਨੂੰ ਕੋਈ ਇਨਫੋਰਮੇਸ਼ਨ ਮਿਲੇਗੀ ਨਸ਼ੇ ਦੇ ਖਿਲਾਫ ਅਸੀਂ ਇਹਨਾਂ ਨੂੰ ਨਾਮ ਗੁਪਤ ਜੇ ਤੁਹਾਨੂੰ ਕੋਈ ਦੱਸੇਗਾ ਉਹਦਾ ਨਾਮ ਗੁਪਤ ਰੱਖਿਆ ਜਾਏਗਾ ਤੇ ਸਾਰੇ ਹੀ ਆਪਾਂ ਨੂੰ ਸਾਰੇ ਪੁਲਿਸ ਨਾਲ ਮਿਲ ਕੇ ਨਸ਼ੇ ਦੇ ਖਿਲਾਫ ਜੋ ਜੰਗ ਛੇੜੀ ਹੈ ਉਹਦੇ ਖਿਲਾਫ ਅਪਨ ਪੂਰੀ ਲੜਾਈ ਲੜਨੀ ਚਾਹੀਦੀ ਹੈ ਤੇ ਜੋ ਅੱਜ ਮੀਟਿੰਗ ਹੈ ਅੱਜ ਮੈਂ ਡੀਐਸਪੀ ਸਾਹਿਬ ਦਾ ਉਹ ਰਿਆਨ ਦਾ ਬਹੁਤ-ਬਹੁਤ ਧੰਨ ਕਰਦਾ ਧੰਨਵਾਦ ਜੋ ਕਿ ਪ੍ਰਧਾਨ ਸਾਹਿਬ ਜਿਤਿੰਦਰ ਸ਼ਰਮਾ ਜੀ ਤੇ ਸੁਰਸ਼ਟੀ ਟੀਮ ਦਾ ਮੈਂ ਸਨਮਾਨ ਦੇ ਲਈ ਬਹੁਤ ਧੰਨਵਾਦ ਕਰਦਾ ਇਹ ਟ੍ਰੇਨ ਸਰਵਸ ਨੇ ਇਹ ਕਿ ਆਪਣੇ ਟੀਮ ਸਮੇਤ ਵੱਖ-ਵੱਖ ਮਤਲਬ ਸੈਫਟੀ ਨੂੰ ਕਾਰਜ ਕਰ ਰਹੇ ਨੇ ਚਾਹੇ ਗੱਜ ਦੇ ਘਣਾ ਹੋਣ ਚਾਹੇ ਰੁਕ ਰਿਹਾ ਹੋਣਾ ਹੋਣ ਤੇ ਉਹਦੇ ਲਈ ਅਸਲੀਨਾਂ ਦੀ ਪ੍ਰਸ਼ੰਸਾ ਵੀ ਕਰਦੇ ਆਂ ਵਧਾਈ ਖਿੰਦੇ ਨੇ ਤੇ ਅਸੀਂ ਇਹ ਜਿਹੜਾ ਸਾਡੇ ਕੇ ਕੁਝ ਨੂੰ ਕੀ ਹੈ ਕੋਈ ਵੀ ਰਾਹ ਨਾ ਹੈ ਜ਼ਿਆਦਾਤਰ ਪਬਲਿਕ ਇਕੱਲਾ-ਇਕੱਲਾ ਨਾਲ ਖੜਕੇ ਮੋਢੇ ਨਾਲ ਮੋਟਰ ਜੋੜ ਕੇ ਚੱਲੋਗੇ ਉਰਨੀ ਦੇ ਬੜੀ ਪ੍ਰੋਬਲਮ ਆਉਂਦੀ ਹੈ ਪੁਲਿਸ ਆਪਣਾ ਕਾਰਜ ਚਿੰਤਿਤ ਕਰ ਰਹੀ ਹੈ ਕਿ ਤੁਸੀਂ ਸਾਰਿਆਂ ਨੂੰ ਅੱਗੇ ਹੀ ਲੋਕੀ ਨੂੰ ਹੋਰ ਜਾਗਰੂਕ ਕਰੋ ਅਵੇਅਰ ਕਰੋ ਵੀ ਪੁਲਿਸ ਨੂੰ ਇਸ ਸੰਬੰਧੀ ਜਿਹੜੀ ਹੈ ਜੇ ਕਿਸੇ ਦੀ ਜਾਣਕਾਰੀ ਮਿਲਦੀ ਹੈ ਮਤਲਬ ਬੁਖ ਤਰੀਕੇ ਨਾਲ ਜਾਇ ਦੱਸਿਆ ਜਾਵੇ ਜਰੂਰ ਜਾਣ ਪਹੁੰਚਾਇਆ ਜਾਵੇ ਜੋ ਬੱਚੇ ਕੋਈ ਡਿਕਟਰ ਨੇ ਉਹਨਾਂ ਨੂੰ ਵੀ ਆਪਣੇ ਸਮਾਜ ਦੇ ਹਿੱਸੇ ਕਿਸੇ ਨਾ ਕਿਸੇ ਤਰੀਕੇ ਪ੍ਰੇਰ ਕੇ ਖੇਡਾਂ ਵੱਲ ਲਿਜਾ ਕੇ ਜਾ ਉਹਨਾਂ ਦੀ ਜਿੱਦਾਂ ਵੀ ਹਰਪ ਹੋ ਸਕਦੀ ਹੈ ਆਪਾਂ ਨੂੰ ਉਹ ਵੀ ਕਰਨਾ ਚਾਹੀਦਾ ਹੈ ਜਿੱਥੇ ਜਦੋਂ ਵੱਡੇ ਪੱਧਰ ਤੇ ਹੈ ਕਾਨੂੰਨ ਆਪਣੀ ਕਾਰਵਾਈ ਕਰਦੇ ਜਾ ਰਿਹਾ ਹੈ ਤੇ ਨਸ਼ਾ ਤਾਂ ਇੱਕ ਨਾਮੁਖਵਾਰੀ ਨਾਲ ਤਾਂ ਚੜੇ ਰੇ ਬਿਨਰਾਤ ਪ੍ਰਮਾਤਮਾ ਦੇ ਨਾਮ ਦਾ ਚੰਗੇ ਕੰਮਿਆਂ ਦਾ ਨਸ਼ਾ ਤਾਂ ਇਹੀ ਹੋਣਾ ਚਾਹੀਦਾ ਹੈ ਬਸ ਅਰੁਕ ਬਾਕੀ ਕੇ ਐਸੀ ਕਹਿਨੇ ਜਿਵੇਂ ਦੁੱਖ ਲਗਾਉਂਦੇ ਨੇ ਵੱਡੇ ਪੱਧਰ ਤੇ ਉਹ ਲਗਾਏ ਜਾਣ ਵਾਤਾਵਰਨ ਤਾਂ ਕਿ ਅੱਛਾ ਬਣ ਸਕੀ ਤੇ ਉਹ ਨਾਲੇ ਸਮੇਂ ਸਾਰੇ ਤੋਹੀ ਵੀ ਇਹ ਕਰਦੇ ਆਂ ਕਿ ਅਸੀਂ ਵੀ ਆਪਣੇ ਵੱਲੋਂ ਜੋ ਹੋ ਗਏ ਨੰਨਸੇ ਜੋ ਕਰਕੇ ਸਮਾਜ ਅੱਛਾ ਵਾਤਾਵਰਨ ਬਣਾਉਣ ਲਈ ਨਰੋਇਆ ਸਮਾਜ ਬਣਾਉਣ ਲਈ ਤੁੰਦੂਸਤ ਪੰਜਾਬ ਬਣਾਉਣ ਲਈ ਆਉਣ ਵਾਲੇ ਜੋਤ ਹੈ ਜਿਹੜਾ ਉਹਨਾਂ ਲਈ ਆਪਾਂ ਤਾਂ ਕਿ ਕੋਈ ਨਾ ਸੋਤ ਬਣ ਸਕੀਏ